ਅਮਰੀਕਾ 'ਚ ਸੋਸ਼ਲ ਮੀਡੀਆ ਤੇ ਇੱਕ ਟਵੀਟ, ਸ਼ਰਾਰਤੀ ਟਵੀਟ ਕਾਫੀ ਵਾਇਰਲ ਹੋ ਰਿਹਾ ਹੈ। ਇੱਕ ਨਵੀਂ ਤਰ੍ਹਾਂ ਦੀ ਚਰਚਾ ਸ਼ੁਰੂ ਹੋ ਗਈ ਹੈ। ਬੀਅਰ ਦੇ ਬਦਲੇ ਡਿਪੋਰਟ ਕਰਵਾਉਣ ਦੇ ਆਫਰ ਨੇ ਸੋਸ਼ਲ ਮੀਡੀਆ ਤੇ। ਖਬਰ ਹੈ ਕਿ 119 ਸਾਲ ਪੁਰਾਣਾ ਬਾਰ ਹੈ, ਐਕਸ ਤੇ ਉਸਨੇ ਟਵੀਟ ਕੀਤਾ ਹੈ ਤੇ ਟਵੀਟ ਦੇ ਨਾਮ ਤੇ ਇਮੀਗ੍ਰੈਂਟਸ ਦੇ ਨਾਲ ਦੇਖੋ ਕਿਸ ਤਰ੍ਹਾਂ ਦੀ ਇੱਕ ਖੇਡ ਖੇਡੀ ਜਾ ਰਹੀ ਹੈ। ਕਿਸ ਮਾਨਸਿਕਤਾ ਦੇ ਵਿੱਚੋਂ ਅਜਿਹੇ ਸ਼ਰਾਰਤੀ ਐਲਾਨ, ਮੈਸੇਜ ਉਪਜਦੇ ਨੇ? ਵੈਸੇ ਇਹ ਦੋ ਰਾਏ ਨਹੀਂ ਹੈ ਕਿ ਅਜਿਹੀਆਂ ਦੂਰੀਆਂ ਫਿਰ ਦਰਾੜਾਂ ਬਣਾਉਣ ਦੇ ਵਿੱਚ ਨਵਾਂ ਰੁਝਾਨ ਪੈਦਾ ਕਰਦੀਆਂ ਨੇ। ਦਰਾੜਾਂ ਫਿਰ ਕਈ ਦਹਾਕਿਆਂ ਤੱਕ ਖਤਮ ਨਹੀਂ ਹੁੰਦੀਆਂ ਹੁੰਦੀਆਂ। ਮੁਫਤ ਦੀ ਬੀਅਰ ਦਾ ਲਾਲਚ ਹੈ ਜਾਂ ਫਿਰ ਨਸਲਵਾਦ ਫੈਲਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਹੁਣ ਹੱਦਾਂ ਟੱਪਣ ਲੱਗੇ ਆ। ਸਿਲਸਿਲਾ ਸ਼ੁਰੂ ਹੋਣ ਵਾਲਾ ਹੈ। ਇਹ ਕੋਈ ਜੋਕ ਨਹੀਂ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ, ਫਿਰ ਉਸ ਤੋਂ ਬਾਅਦ ਚੁੱਪ ਹੋ ਜਾਣਾ। ਇਹ ਸ਼ੁਰੂਆਤ ਹੈ, ਇੱਕ ਸਿਗਨਲ ਹੈ ਤੇ ਆਨਲਾਈਨ ਬਹਿਸ ਦਾ ਅੱਜ ਸਭ ਤੋਂ ਗਰਮਾਇਆ ਹੋਇਆ ਮੁੱਦਾ ਹੈ। 119 ਸਾਲ ਪੁਰਾਣਾ ਓਲਡ ਸਟੇਟ ਸਲੂਨ ਬਾਰ ਹੈ, ਹੁਣ ਇੱਕ ਵੱਡੇ ਸ਼ੋਰ ਦਾ ਇਹ ਕੇਂਦਰ ਬਣ ਗਿਆ। ਇਸ ਨੇ ਇੱਕ ਟਵੀਟ ਕੀਤਾ ਸੀ ਐਕਸ ਤੇ, ਐਕਸ ਅਕਾਊਂਟ ਦੇ ਉੱਪਰ ਐਲਾਨ ਕੀਤਾ ਇਸ ਬਾਰ ਦੇ ਵੱਲੋਂ ਕਿ ਜੇਕਰ ਕੋਈ ਵੀ ICE ਦੀ ਮਦਦ ਕਰਕੇ ਆਈਡਾਹੋ ਦੇ ਕਿਸੇ ਗੈਰ ਕਾਨੂੰਨੀ ਇਮੀਗ੍ਰੈਂਟ ਨੂੰ ਲੱਭਣ ਤੇ ਡਿਪੋਰਟ ਕਰਵਾਉਣ ਦੇ ਵਿੱਚ ਮਦਦ ਕਰੇਗਾ, ਤਾਂ ਉਸ ਨੂੰ 1 ਮਹੀਨੇ ਲਈ ਬੀਅਰ ਬਿਲਕੁਲ ਮੁਫਤ ਦਿੱਤੀ ਜਾਵੇਗੀ। ਪੋਸਟ ਪਲ ਭਰ ਦੇ ਵਿੱਚ ਤੇਜ਼ੀ ਨਾਲ ਵਾਇਰਲ ਹੋ ਜਾਂਦਾ ਹੈ। ਸੁਭਾਵਿਕ ਹੈ, ਅਜਿਹੇ ਮੈਟਰ ਛੇਤੀ ਫੈਲਦੇ ਆ। ਸਿਰਫ ਕੁਝ ਘੰਟਿਆਂ ਵਿੱਚ ਹੀ 2.8 ਮਿਲੀਅਨ ਤੋਂ ਜ਼ਿਆਦਾ ਇਸ ਨੂੰ ਵਿਊਜ਼ ਮਿਲਦੇ ਆ। ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਆਉਂਦੀਆਂ ਨੇ, ਕਮੈਂਟਸ ਆਉਂਦੇ ਆ। ਕੁਝ ਇਸ ਦਾ ਪੱਖ ਵੀ ਪੂਰਦੇ ਆ, ਪਰ ਕੁਝ ਇਸ ਨੂੰ ਸਵੀਕਾਰ ਨਹੀਂ ਕਰਦੇ। ਕੁਝ ਲੋਕ ਆਖ ਰਹੇ ਨੇ ਕਿ ਠੀਕ ਹੈ, ਕਾਨੂੰਨ ਦੀ ਮਦਦ ਕਰਨੀ ਚਾਹੀਦੀ ਹੈ ਤੇ ਕੁਝ ਲੋਕ ਇਸ ਬਾਰ ਦਾ ਬਾਈਕਾਟ ਕਰਨ ਦੀ ਵੀ ਗੱਲ ਆਖ ਰਹੇ ਨੇ। ਇਮੀਗ੍ਰੇਸ਼ਨ ਦਾ ਮਸਲਾ ਅਮਰੀਕਾ ਦੇ ਵਿੱਚ ਪਹਿਲਾਂ ਹੀ ਕਾਫੀ ਗਰਮਾਇਆ ਹੋਇਆ ਹੈ। ਹੁਣ ਇਸ ਤਰ੍ਹਾਂ ਦੇ ਮੈਸੇਜ ਜਦੋਂ ਆਉਂਦੇ ਆ, ਉਹਦੇ ਨਾਲ ਹੋਰ ਤੂਲ ਮਿਲਦੀ ਹੈ ਮੁੱਦੇ ਨੂੰ। ਪਰ ਜ਼ਰੂਰਤ ਇਹ ਹੈ ਕਿ ਸ਼ਾਂਤੀ ਦੇ ਨਾਲ ਕਾਨੂੰਨੀ ਹੱਲ ਕੋਈ ਲੱਭਿਆ ਜਾਵੇ ਤੇ ਉਸ ਦੇ ਨਾਲ ਨਾਲ ਜੋ ਇਮੀਗ੍ਰੈਂਟਸ ਆ, ਭਾਵੇਂ ਕਿਸੇ ਵੀ ਮੁਲਕ ਤੋਂ ਆਇਆ, ਉਹਦੀ ਸੈਲਫ ਰਿਸਪੈਕਟ, ਉਹਦਾ ਸਤਿਕਾਰ ਬਹਾਲ ਰੱਖਿਆ ਜਾਵੇ। ਹਾਂਜੀ, ਅਗਲੀ ਖਬਰ ਨਿਊਯਾਰਕ ਤੋਂ ਹੈ। ਵੱਡੀ ਖਬਰ ਹੈ, ਟਰੱਕ ਡਰਾਈਵਰਾਂ ਵਾਲੇ ਇੱਕ ਰੈਸਟ ਸਟਾਪ ਤੇ ਬਾਰਡਰ ਪੈਟਰੋਲ ਨੇ ਅਚਾਨਕ ਛਾਪਾ ਮਾਰਿਆ। ਪੰਜ ਬੰਦੇ ਗੈਰ ਕਾਨੂੰਨੀ ਲੋਕ ਆ ਜਿਹੜੇ ਉਹ ਅਰੈਸਟ ਕੀਤੇ ਜਾਂਦੇ ਆ। ਜਾਂਚ ਹੋਈ ਤਾਂ ਲੋਕ ਆ ਜਿਹੜੇ ਉਹ ਸਿੱਧੇ ਸਵਾਲਾਂ ਦੇ ਜਵਾਬ ਨਹੀਂ ਸੀ ਦੇ ਸਕੇ। ਇਸ ਤੋਂ ਬਾਅਦ ਉਹਨਾਂ ਨੂੰ ICE ਦੇ ਹਵਾਲੇ ਕੀਤਾ ਜਾਂਦਾ, ਜਿੱਥੇ ਉਹਨਾਂ ਦੀ ਰਿਮੂਵਲ ਪ੍ਰੋਸੈਸ ਸ਼ੁਰੂ ਕੀਤੀ ਜਾਣੀ ਹੈ। ਵੈਸੇ ਦੱਸ ਦਈਏ ਕਿ ਇਸ ਮਹੀਨੇ 'ਚ ਇਹ ਕਾਰਵਾਈ ਘਟੀ ਨਹੀਂ ਜਿਸ ਤਰ੍ਹਾਂ ਲੱਗਦਾ ਸੀ, ਸਗੋਂ ਫੜੇ ਗਏ ਬੰਦਿਆਂ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਰਹੀ ਹੈ। ਨਿਊਯਾਰਕ ਦੇ ਵਿੱਚ ਇਸ ਮਹੀਨੇ ਇਮੀਗ੍ਰੇਸ਼ਨ ਰੇਡਸ ਕਾਫੀ ਹੋਈਆਂ। ਇੱਕ ਵੱਡਾ ਆਪਰੇਸ਼ਨ ਹੋਇਆ ਸੀ ਜਿਸ ਦਾ ਨਾਮ ਸੀਗਾ ਆਪਰੇਸ਼ਨ ਬੀਅਰ ਕੇਵ।
ਇਹ 8 ਤੋਂ ਲੈ ਕੇ 11 ਨਵੰਬਰ ਤੱਕ ਇਹ ਚੱਲਦਾ ਆਪਰੇਸ਼ਨ ਤੇ ਇਹ ਰੇਡਸ ਇੰਟਰਸਟੇਟ 90, ਜਿਸ ਨੂੰ ਕਿ ਨਿਊਯਾਰਕ ਸਟੇਟ ਥਰੂਵੇ ਕਿਹਾ ਜਾਂਦਾ ਹੈ, ਉਹਦੇ ਪੱਛਮੀ ਹਿੱਸੇ ਦੇ ਵਿੱਚ ਇਹ ਰੇਡਸ ਮਾਰੀਆਂ ਗਈਆਂ। ਇਸ ਆਪਰੇਸ਼ਨ ਦੌਰਾਨ ਕੁੱਲ 37, 37 ਅਨਡਾਕੂਮੈਂਟਡ ਫੜੇ ਜਾਂਦੇ ਆ ਬੰਦੇ ਤੇ ਉਹਨਾਂ 37 ਦੇ ਵਿੱਚੋਂ 30 ਲੋਕ ਉਹ ਸਨ ਜਿਹੜੇ ਕਿ ਵੱਖ-ਵੱਖ ਸੂਬਿਆਂ ਦੇ, ਉਹਨਾਂ ਕੋਲ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਵੀ ਸਨ। ਇਸ ਤੋਂ ਇਲਾਵਾ ਬਚੇ ਹੋਏ 7 ਲੋਕ ਵੀ ਅਰੈਸਟ ਕੀਤੇ ਜਾਂਦੇ ਆ, ਹਾਲਾਂਕਿ ਗ੍ਰਿਫਤਾਰੀ ਵੇਲੇ ਉਹ ਕਮਰਸ਼ੀਅਲ ਵਾਹਨ ਨਹੀਂ ਸੀ ਚਲਾ ਰਹੇ। ਸਾਰੇ 37 ਲੋਕਾਂ ਨੂੰ ICE ਜਾਂ ਫਿਰ ਇਸ ਦੀਆਂ ਐਨਫੋਰਸਮੈਂਟ ਰਿਮੂਵਲ ਆਪਰੇਸ਼ਨ ਟੀਮਾਂ ਹੈ, ਉਹਨਾਂ ਦੇ ਹਵਾਲੇ ਕੀਤਾ ਜਾਂਦਾ ਹੈ ਤਾਂ ਜੋ ਉਹਨਾਂ ਬੰਦਿਆਂ ਦੀ Deportation ਪ੍ਰੋਸੀਡਿੰਗ ਚਲਾਈ ਜਾ ਸਕੇ। ਇਹ ਰੇਡਸ ਵੱਖ-ਵੱਖ ਸੇਵਾ ਪਲਾਜ਼ਿਆਂ ਤੇ ਹੁੰਦੀ ਹੈ, ਰੈਸਟ ਸਟਾਪਾਂ ਤੇ ਹੁੰਦੀ ਹੈ, ਰੈਸਟ ਏਰੀਆ ਤੇ ਹੁੰਦੀ ਹੈ ਤੇ ਟਰੱਕ ਸਟਾਪ ਤੇ ਕੀਤੀ ਜਾਂਦੀ ਹੈ, ਨਾ ਕਿ ਕਿਸੇ ਇੱਕ ਰੈਸਟ ਸਟਾਪ ਤੇ। ਅਧਿਕਾਰੀਆਂ ਨੇ ਇਹਦੀ ਵਜ੍ਹਾ ਦੱਸੀ ਹੈ। ਉਹਨਾਂ ਦੱਸਿਆ ਕਿ ਅੰਗਰੇਜ਼ੀ ਬੋਲਣ ਜਾਂ ਫਿਰ ਪੜ੍ਹਨ ਦੀ ਘੱਟ ਜਾਂ ਫਿਰ ਬਿਲਕੁਲ ਵੀ ਸਮਰੱਥਾ ਨਾ ਰੱਖਣ ਵਾਲੇ ਬੰਦੇ ਫੜੇ ਜਾਂਦੇ ਆ ਤੇ ਜਦੋਂ ਵੱਡੇ ਕਮਰਸ਼ੀਅਲ ਵਾਹਨ ਉਹ ਚਲਾਉਂਦੇ ਆ ਤਾਂ ਇਸ ਨਾਲ ਕਹਿੰਦੇ ਕਿ ਜਨਤਕ ਸੁਰੱਖਿਆ ਨੂੰ ਵੱਡਾ ਖਤਰਾ ਹੁੰਦਾ ਹੈ। ਅਮਰੀਕਨ ਏਜੰਸੀ ਦਾ ਹੁਣ ਸਾਫ਼ ਸੁਨੇਹਾ ਹੈ, ਟਰੱਕ ਰੂਟਸ ਤੇ ਨਿਗਰਾਨੀ ਕਹਿੰਦੇ ਕਿ ਅਸੀਂ ਹੋਰ ਵਧਾ ਦੇਣੀ ਆ ਤੇ ਗੈਰ ਕਾਨੂੰਨੀ ਫੜੇ ਗਏ ਬੰਦੇ ਆ ਜਿਹੜੇ ਉਹ ਸਿੱਧੇ ਰਿਮੂਵ ਕੀਤੇ ਜਾਣਗੇ।